ਜੀ, ਤੇ ਆਪਣਾ ਨਾਂ ਦੱਸ ਕੇ ਤੇ ਪਿੰਡ ਦੱਸ ਕੇ ਜੀ ਉਸ ਬਾਰੇ ਜੀ।
ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ 3:53 ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਆ, ਆਪਣਾ ਪਿੰਡ ਜੌੜੀਆਂ ਦੱਸਦਾ ਹੈ, 50 ਲੱਖ ਦੀ ਫਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆ, ਕੰਮਕਾਰ ਵਾਲੇ ਬੰਦੇ ਆ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ 12 ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ ਹੈ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਨੂੰ ਧਿਆਨ ਦਿੱਤਾ?
ਹਾਂਜੀ, ਪੁਲਿਸ ਨੇ FIR ਤਾਂ ਦਰਜ ਕੀਤੀ ਹੈ 10 ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵਾਧਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਨਹੀਂ, ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਸੀ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ। ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ।
ਠੀਕ ਹੈ, ਲੱਗੇ
ਗਨਮੈਨ, ਹਾਂਜੀ।
ਤੇ ਉਸ ਵੇਲੇ ਵੀ ਕੋਈ ਕਾਲ ਆਈ ਹੈ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ 4 ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ, ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ SHO ਸਾਹਿਬ ਹੀ, SHO ਸਾਹਿਬ ਨੇ ਗੱਲ ਕੀਤੀ ਆ, ਗਾੜੀ ਨੂੰ ਗਾਲਾਂ ਕੱਢਣ ਲੱਗ ਪਿਆ। SHO ਸਾਹਿਬ ਨੂੰ ਪਤਾ ਹੈ।
ਤੇ ਮੈਂ ਉਸ ਵੇਲੇ ਉੱਥੇ ਜਾ ਕੇ ਪਹੁੰਚਿਆ ਸੀ ਤੇ ਮੇਰੇ ਹੁੰਦਿਆਂ ਹੀ ਇਹਨੂੰ ਇੱਕ WhatsApp ਤੇ ਕਾਲ ਆਈ ਤੇ ਉਹਨੇ ਕਿਹਾ ਵੀ ਤੈਨੂੰ ਤੋਹਫਾ ਮਿਲ ਗਿਆ। ਤੇ ਇਹਨੇ ਕਿਹਾ ਕਿਹੜਾ ਤੋਹਫਾ? ਬਾਅਦ ਵਿੱਚ ਉਹਨੇ ਇਹਨੂੰ ਆਪਣਾ ਫੋਨ ਜਿਹੜਾ ਉਹਨੇ ਬਾਅਦ 'ਚ ਕੱਟਤਾ। ਫਿਰ ਦੁਬਾਰਾ ਫੋਨ ਉਹਨੇ ਕੀਤਾ, ਉਹ ਕਹਿੰਦਾ ਮੈਂ ਨਿਸ਼ਾਨ ਜੋੜੀਆਂ ਬੋਲਦਾ ਤੇ ਉਹਨੇ ਧਮਕੀਆਂ ਵੀ ਦਿੱਤੀਆਂ ਇਹਨੂੰ, ਗਾਲਾਂ ਕੱਢੀਆਂ। ਇਸ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਜੀ ਤੇ ਇਹਨਾਂ ਨੂੰ ਭਾਲ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ। ਇਹਦੇ ਜਿਹੜੇ ਮਾਂ ਪਿਓ ਆ ਉਹ ਵੀ ਇਹ ਕੰਮ 'ਚ ਇਨਵਾਲਵ ਆ ਨਿਸ਼ਾਨ ਦੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ।
ਉਹਨਾਂ ਦੀ ਗ੍ਰਿਫਤਾਰੀ ਪਾਈ ਹੈ?
ਉਹਨੇ ਐਕਸ਼ਨ ਲੈ ਰਹੇ ਆ, ਗ੍ਰਿਫਤਾਰੀ ਪਾਵਾਂਗੇ ਜ਼ਰੂਰ।
ਕੀ ਕੰਮ ਕਾਹਦੇ ਵਾਸਤੇ ਉਹ?
ਧਮਕੀਆਂ ਉਹਨਾਂ ਦਿੱਤੀਆਂ ਵੀ ਤੂੰ ਪੈਸੇ ਨਹੀਂ ਸਾਨੂੰ ਦਿੱਤੇ, 50 ਲੱਖ ਰੁਪਏ ਤੇਰੇ ਕੋਲ ਮੰਗਿਆ।
2 ਮਹੀਨੇ ਤੋਂ ਧਮਕੀਆਂ ਮਿਲੀ, ਪ੍ਰਸ਼ਾਸਨ ਵੱਲੋਂ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਪ੍ਰਸ਼ਾਸਨ ਵੱਲੋਂ ਪੂਰੀ ਕਾਰਵਾਈ ਹੋਈ, ਅਸੀਂ ਤੇ ਜਗਰਾਉਂ ਤੱਕ ਜਾ ਕੇ ਆਏ ਆ। ਉੱਥੇ ਜਾ ਕੇ ਵੀ ਇੱਕ ਦੋ ਫੋਨ ਜਿਹੜੇ ਉਹ ਚੈੱਕ ਕਰਾਏ ਆ, ਕਾਰਵਾਈ ਕਾਫੀ ਕੀਤੀ ਆ।
ਤੇ ਨਿਸ਼ਾਨ ਸਿੰਘ ਤੇ ਕਿੰਨੇ ਮਾਮਲੇ ਦਰਜ ਆ ਹੁਣ ਤੱਕ?
ਨਿਸ਼ਾਨ ਸਿੰਘ ਦੇ ਕਾਫੀ ਮਾਮਲੇ ਦਰਜ ਆ, 10-12 ਮਾਮਲੇ ਦਰਜ ਆ ਫਿਰੌਤੀਆਂ ਦੇ, ਇੱਕ ਦੋ ਦੂਜੇ ਵੀ ਹੋਣਗੇ,
ਜਿਹੜੇ ਫਰੋਤੀ ਦੇ ਇੱਕ ਹੋਰ ਵੀ ਹੈਗੇ ਆ।
ਹੋਰ ਵੀ ਹੋ ਸਕਦੇ ਆ, ਮਤਲਬ ਫਿਰੌਤੀਆਂ ਦੇ ਮਾਮਲੇ ਵੀ ਆ।
ਹੋਰ ਐ ਵੇਲੇ ਪੁਲਿਸ ਕੀ ਕਾਰਵਾਈ ਕਰਦੀ ਹੈ?
ਅਸੀਂ ਕਰ ਰਹੇ ਜੀ, ਆਪਣੀਆਂ ਟੀਮਾਂ ਲੱਗੀਆਂ ਹੋਈਆਂ ਟਰੇਸ ਕਰਨ ਵਾਸਤੇ।
ਨਹੀਂ, 2 ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋਈ ਹੈਗੀ ਵਿੱਚ।
ਦੱਸਿਆ ਤਾਂ ਹੈਗਾ ਵੀ ਪਹਿਲਾਂ ਹੀ ਜਗਰਾਉਂ ਤੱਕ ਵੀ ਜਾ ਕੇ ਆਏ, ਕਾਰਵਾਈ ਕੀਤੀ ਹੈ।